ਵਾਲੇ ਦੀ ਇੱਕ ਸ਼ਰਮਨਾਕ ਕਰਤੂਤ CCTV ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪੁਲਿਸ ਦੀ ਵਰਦੀ ਦੇ ਵਿੱਚ ਇੱਕ ਚੋਰ ਸਾਈਕਲ ਦੇ ਉੱਤੇ ਆਉਂਦਾ ਹੈ ਤੇ ਆਪਣਾ ਸਾਈਕਲ ਖੜਾ ਕੇ ਦੂਜਾ ਸਾਈਕਲ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਰਾਜਸਥਾਨ ਭਵਨ ਦੇ ਨਜ਼ਦੀਕ ਦੀਆਂ ਇਹ ਸਾਹਮਣੇ ਆਈਆਂ ਨੇ, ਜਿੱਥੇ ਕਿ ਪਹਿਲਾਂ ਇਹ ਚੋਰ ਆਪਣਾ ਸਾਈਕਲ ਪਾਸੇ ਲਗਾ ਕੇ ਆਲੇ ਦੁਆਲੇ ਘੁੰਮਦਾ ਹੈ, ਹੱਥ ਦੇ ਵਿੱਚ ਡੰਡਾ ਘੁਮਾਉਂਦਾ ਹੈ ਤੇ ਫਿਰ ਮੌਕਾ ਵੇਖ ਕੇ ਦਰਖਤ ਦੇ ਪਾਸੇ ਖੜਿਆ ਸਾਈਕਲ ਚੱਕਦਾ ਹੈ ਤੇ ਫਰਾਰ ਹੋ ਜਾਂਦਾ ਹੈ। ਤਾਂ ਭੀੜ ਭਾੜ ਵਾਲਾ ਇਹ ਇਲਾਕਾ ਮੰਨਿਆ ਜਾਂਦਾ ਹੈ, ਜਿੱਥੇ ਲਗਾਤਾਰ ਪੁਲਿਸ ਮੁਲਾਜ਼ਮਾਂ ਦਾ ਆਣਾ ਜਾਣਾ ਹੈ, ਪਰ ਇਸ ਸਭ ਦੇ ਬਾਵਜੂਦ ਇਸ ਨਕਲੀ ਪੁਲਸੀਏ ਦੇ ਵੱਲੋਂ ਜੋ ਕਰਤੂਤ ਕੀਤੀ ਗਈ ਹੈ, ਉਸਨੇ ਖਾਕੀ ਨੂੰ ਇੱਕ ਵਾਰ ਫਿਰ ਤੋਂ ਦਾਗ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਤੁਸੀਂ ਵੇਖੋ ਕਿ ਕਿਵੇਂ ਸਾਈਕਲ ਖੜਿਆ ਹੈ ਦਰਖਤ ਦੇ ਨਜ਼ਦੀਕ, ਉਸ ਦੇ ਉੱਤੇ ਪਹਿਲਾਂ ਜੋ ਘੰਟੀ ਲੱਗੀ ਹੁੰਦੀ ਹੈ ਉਹ ਪੱਟੀ ਜਾਂਦੀ ਹੈ ਇਸ ਦੇ ਵੱਲੋਂ ਤੇ ਫਿਰ ਉਸੇ ਸਾਈਕਲ ਦੇ ਉੱਤੇ ਚੜ੍ਹ ਕੇ ਫਰਾਰ ਹੋ ਜਾਂਦਾ ਹੈ। ਜੇਕਰ ਇਹ ਕਹਿ ਲਈਏ ਕਿ ਗਰੀਬ ਨਕਲੀ ਪੁਲਿਸ ਵਾਲਾ ਹੈ ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ, ਕਿਉਂਕਿ ਆਪਣਾ ਪੁਰਾਣਾ ਸਾਈਕਲ ਲਿਆਉਂਦਾ ਹੈ, ਪਾਸੇ ਖੜਾ ਕੇ ਤੇ ਨਵਾਂ ਸਾਈਕਲ ਲੈ ਕੇ ਫਰਾਰ ਹੋ ਜਾਂਦਾ ਹੈ। ਜੇਕਰ ਤੁਸੀਂ ਵੀ ਆਪਣੇ ਮੋਟਰਸਾਈਕਲ, ਸਾਈਕਲ ਘਰਾਂ ਦੇ ਬਾਹਰ ਖੜਾਉਂਦੇ ਹੋ ਤਾਂ ਇਹ CCTV ਤਸਵੀਰਾਂ ਜ਼ਰਾ ਧਿਆਨ ਨਾਲ ਦੇਖ ਲਿਓ ਕਿ ਕਿਵੇਂ ਇੱਕ ਵਿਅਕਤੀ ਤਾਂ ਬੜੇ ਆਰਾਮ ਦੇ ਨਾਲ ਆਪਣਾ ਸਾਈਕਲ ਪਾਸੇ ਲਗਾ ਕੇ ਖੜਾ ਕੇ ਗਿਆ ਸੀ, ਪਰ ਇਹ ਨਕਲੀ ਪੁਲਿਸ ਵਾਲਾ ਆਇਆ, ਪਹਿਲਾਂ ਇਸਨੇ ਇਸ ਸਾਈਕਲ ਦਾ ਲੋਕ ਪੱਟਿਆ, ਫਿਰ ਇਸ ਦੀ ਘੰਟੀ ਉਤਾਰੀ ਤੇ ਫਿਰ ਮੌਕਾ ਵੇਖ ਕੇ ਫਟਾਫਟ ਇਹ ਸਾਈਕਲ ਦਰਖਤ ਤੋਂ ਪਾਸੇ ਕੀਤਾ। ਇੱਕ ਪਾਸੇ ਸਕੂਟਰੀ ਖੜੀ ਹੋਈ ਸੀ ਤੇ ਦੂਜੇ ਪਾਸੇ ਚੈਂਬਰ ਸੀ। ਮਲਕ ਦੇਣੀ ਇਸ ਦੇ ਵੱਲੋਂ ਇਹ ਸਾਈਕਲ ਕੱਢਿਆ ਤੇ ਇਸੇ ਸਾਈਕਲ ਦੇ ਉੱਤੇ ਚੜ੍ਹ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋਈ ਹੈ। ਅਜੇ ਤੱਕ ਇਸ ਦੇ ਬਾਰੇ ਕੁਝ ਵੀ ਜਾਣਕਾਰੀ ਹਾਸਲ ਨਹੀਂ ਹੋ ਸਕੀ, ਪਰ ਲੋਕਾਂ ਦਾ ਕਹਿਣਾ ਹੈ ਕਿ ਇਸ ਜਗ੍ਹਾ ਤੋਂ ਪਹਿਲਾਂ ਵੀ ਕਈ ਵਾਰੀ ਵਾਹਨ ਚੋਰੀ ਹੋ ਚੁੱਕੇ ਨੇ, ਪਰ ਅਜੇ ਤੱਕ ਜਿੰਨਾ ਵੀ ਸਮਾਨ ਚੋਰੀ ਹੋਇਆ ਉਸ ਦੀ ਰਿਕਵਰੀ ਨਹੀਂ ਹੋ ਸਕੀ ਤੇ ਨਾ ਹੀ ਚੋਰਾਂ ਨੂੰ ਫੜਿਆ ਗਿਆ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ, ਪਰ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ ਕਿ ਰਾਤ ਦੇ ਹਨੇਰੇ ਵਿੱਚ ਤਾਂ ਇਸ ਚੋਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਸਨ, ਪਰ ਇਹ ਤਾਂ ਸਭ ਤੋਂ ਜ਼ਿਆਦਾ ਸ਼ਾਤਿਰ ਚੋਰ ਨਿਕਲਿਆ, ਜਿਹੜਾ ਕਿ ਪੁਲਿਸ ਦੀ ਵਰਦੀ ਪਾ ਕੇ ਆਇਆ ਕਿ ਕਿਸੇ ਨੂੰ ਕੰਨੀ ਕੰਨੀ ਖਬਰ ਨਾ ਹੋਏ, ਆਪਣਾ ਸਾਈਕਲ ਪਾਸੇ ਲਗਾਇਆ, ਦਰਖਤ ਦੇ ਪਾਸੇ ਖੜਾ ਸਾਈਕਲ ਕੱਢਿਆ ਤੇ ਉਸ ਤੇ ਚੜ੍ਹ ਕੇ ਫਰਾਰ ਹੋ ਗਿਆ।